ਐਸਸੀ ਸਮਾਜ ਨੂੰ ਗਾਲੀ ਗਲੋਚ ਕਰਨ ਵਾਲੇ ਜਨਰਲ ਸਮਾਜ ਦੇ ਇੱਕ ਸਿਰਫੇ ਨੌਜਵਾਨ ਤਨਵੀਰ ਸਿੰਘ ਤੰਨਾ ਦੇ ਖਿਲਾਫ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਫਿਲੌਰ ਦੇ ਥਾਣਾ ਵਿਖੇ ਕਰਵਾਇਆ ਗਿਆ ਮੁਕੱਦਮਾ ਦਰਜ। ਜਿੱਦਾਂ ਦੱਸੀਏ ਕਿ ਥਾਣਾ ਫਿਲੌਰ ਦੇ ਅਧੀਨ ਪੈਂਦੇ ਪਿੰਡ ਭੈਣੀ ਦੇ ਵਸਨੀਕ ਇੱਕ ਜਨਰਲ ਸਮਾਜ ਦੇ ਸਿਰਫਰੇ ਨੌਜਵਾਨ ਤਨਵੀਰ ਸਿੰਘ ਤੰਨਾ ਪੁੱਤਰ ਗੁਰਵਿੰਦਰ ਸਿੰਘ ਸੰਧੂ ਵੱਲੋਂ ਸੋਸ਼ਲ ਮੀਡੀਆ ਤੇ ਪਿਛਲੇ ਦਿਨ ਇੱਕ ਪੋਸਟ ਪਾ ਕੇ ਦਲਿਤ ਸਮਾਜ ਨੂੰ ਗਾਲੀ ਗਲੋਚ ਕਰਨ ਦੇ ਮਸਲੇ ਵਿੱਚ ਅੰਬੇਡਕਰ ਸੈਨਾ ਆਫ ਇੰਡੀਆ ਦੇ ਜ਼ਿਲ੍ਹਾ ਪ੍ਰਧਾਨ ਗੁਲਸ਼ਨ ਮਸੰਦਪੁਰ ਵੱਲੋਂ ਆਪਣੀ ਟੀਮ ਨਾਲ ਡੀਐਸਪੀ ਫਿਲੌਰ ਤੇ ਥਾਣਾ ਫਿਲੌਰ ਵਿਖੇ ਇੱਕ ਦਰਖਾਸਤ ਤੇ ਕਾਰਵਾਈ ਕਰਵਾਉਂਦੇ ਹੋਏ ਮੁਕੱਦਮਾ ਦਰਜ ਕਰਵਾਇਆ ਹੈ। ਗੁਲਸ਼ਨ ਮਸੰਦਪੁਰ ਦੇ ਬਿਆਨਾਂ ਤੇ ਤਨਵੀਰ ਸਿੰਘ ਤੰਨਾ ਪੁੱਤਰ ਗੁਰਵਿੰਦਰ ਸਿੰਘ ਸੰਧੂ ਵਾਸੀ ਭੈਣੀ ਥਾਣਾ ਫਿਲੌਰ ਦੇ ਖਿਲਾਫ ਮੁਕੱਦਮਾ ਨੰਬਰ 16 ਮਿਤੀ 18 ਜਨਵਰੀ 2025 ਜੇਰੇ ਧਾਰਾ ਐਸਸੀ ਐਸਟੀ ਐਕਟ 1999 ਤਹਿਤ ਥਾਣਾ ਫਿਲੌਰ ਵਿਖੇ ਦਰਜ ਕੀਤਾ ਗਿਆ। ਇਸ ਮੌਕੇ ਸੂਬਾ ਜਨਰਲ ਸਕੱਤਰ ਪਹਿਲਵਾਨ ਹਰਮੇਸ਼ ਵਿਰਕ, ਜ਼ਿਲ੍ਹਾ ਜਨਰਲ ਸਕੱਤਰ ਅੰਮ੍ਰਿਤਪਾਲ ਮੱਲ ਤੇਂਗ, ਵਿਸ਼ਾਲ ਤੇਂਗ, ਆਜ਼ਾਦ ਕੁਮਾਰ ਹਰੀਪੁਰ, ਵਿਪਨ ਬੰਗੜ, ਵਿੱਕੀ ਜਗਤਪੁਰਾ, ਗੁਰਦੀਪ ਬੜਾ ਪਿੰਡ, ਸ਼ੌਂਕੀ ਬੜਾ ਪਿੰਡ, ਬਲਵੀਰ ਹਰੀਪੁਰ ਖਾਲਸਾ, ਅਸ਼ੋਕ ਪੇਂਟਰ ਸਾਬੀ ਤੋਂ ਇਲਾਵਾ ਫਿਲੌਰ ਇਲਾਕੇ ਦੇ ਦਲਿਤ ਸਮਾਜ ਦੇ ਪਤਵੰਤੇ ਸੱਜਣ, ਪੰਚ, ਸਰਪੰਚ ਹਾਜ਼ਰ ਸਨ। ਉਧਰ ਦੂਸਰੇ ਪਾਸੇ ਇਸ ਸਿਰਫਰੇ ਨੌਜਵਾਨ ਤਨਵੀਰ ਸਿੰਘ ਤੰਨਾ ਦੇ ਬਹੁਤ ਹੀ ਸ਼ਰੀਫ ਪਿਤਾ ਗੁਰਵਿੰਦਰ ਸਿੰਘ ਨੇ ਪੂਰੇ ਐਸਸੀ ਸਮਾਜ ਤੋਂ ਹੱਥ ਜੋੜ ਕੇ ਮਾਫੀ ਮੰਗੀ ਹੈ। ਕਿਹਾ ਕਿ ਮੇਰੇ ਲੜਕੇ ਨੇ ਜੋ ਕੀਤਾ ਹੈ ਉਹ ਬਖਸ਼ਣ ਯੋਗ ਤੇ ਨਹੀਂ ਹੈ, ਪਰ ਫਿਰ ਵੀ ਮੈਂ ਇਸ ਦੇ ਕੀਤੇ ਦੀ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਮੇਰੇ ਲੜਕੇ ਨੂੰ ਇੱਕ ਵਾਰ ਬਖਸ਼ਿਆ ਜਾਵੇ, ਅੱਗੇ ਤੋਂ ਅਸੀਂ ਇਸ ਦੀ ਪੂਰੀ ਜ਼ਿੰਮੇਵਾਰੀ ਲੈਂਦੇ ਹਾਂ ਕਿ ਕੋਈ ਵੀ ਮਾੜੀ ਹਰਕਤ ਨਹੀਂ ਕਰੇਗਾ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰ, ਜਿਹੜਾ ਇੱਕ ਪਿਛਲੇ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਮਸਲਾ ਬੜਾ ਗਰਮ ਹੋ ਰਿਹਾ ਹੈਗਾ, ਜਿਹਦੇ ਵਿੱਚ ਐਸਸੀ ਸਮਾਜ ਦੇ ਲੋਕਾਂ ਨੂੰ ਇੱਕ ਤਰਨਵੀਰ ਨਾਮ ਦਾ ਜੋ ਕੋਈ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦਾ ਹੈਗਾ, ਜ਼ਿਮੀਂਦਾਰਾਂ ਦਾ ਮੁੰਡਾ, ਉਹਨੇ ਬੜੀ ਭੱਦੀ ਸ਼ਬਦਾਵਲੀ ਬੋਲੀ ਹੈਗੀ ਆ ਤੇ ਤੁਸੀਂ ਅੱਜ ਥਾਣਾ ਫਿਲੌਰ ਵਿਖੇ ਉਹਦੇ ਤੇ ਕਾਰਵਾਈ ਕਰਾਈ ਹੈਗੀ ਆ। ਸਰ, ਕੀ ਸਾਰਾ ਮਾਮਲਾ ਹੈਗਾ, ਕੀ ਕਾਰਵਾਈ ਹੋਈ ਤੇ?
ਪਿਛਲੇ ਦਿਨੀ ਹੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਤਰਨਵੀਰ ਸੰਧੂ ਸਨ ਆਫ ਗੁਰਵਿੰਦਰ ਸੰਧੂ, ਪਿੰਡ ਭੈਣੀ ਤੋਂ, ਹਨਾ। ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਉਹਦੇ ਵਿੱਚ ਬਹੁਤ ਹੀ ਐਸਸੀ ਸਮਾਜ ਲਈ, ਅਨੁਸੂਚਿਤ ਜਾਤੀਆਂ ਲਈ ਭੱਦੀ ਸ਼ਬਦਾਵਲੀ ਬੋਲੀ ਗਈ ਆ, ਜਿਹਦੇ ਵਿੱਚ ਮਾਵਾਂ ਭੈਣਾਂ ਮਾਤਾਵਾਂ ਦੀਆਂ ਗੰਦੀਆਂ ਗਾਲੀਆਂ ਗਾਲੀ ਗਲੋਚ ਕੀਤਾ ਗਿਆ ਆ, ਜਿਹਦੇ ਉਹ ਸ਼ਰਾਬ ਦੀ ਲੋਰ ਦੇ ਵਿੱਚ, ਨਸ਼ੇ ਦੀ ਲੋਰ ਦੇ ਵਿੱਚ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਔਰ ਉਹਦੇ ਵਿੱਚ ਪੂਰਾ ਜਿਹੜਾ ਐਸਸੀ ਸਮਾਜ ਆ, ਚਮਾਰ ਕੌਮ ਆ, ਚਮਾਰ ਜਾਤ ਆ, ਉਹ ਜਿਹੜੇ ਆ ਉਹਨਾਂ ਨੂੰ ਠੇਸ ਪਹੁੰਚੀ ਆ। ਸੋ ਅੱਜ ਅਸੀਂ ਕੱਲ੍ਹ ਜਿਹੜਾ SHO ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਡਿਪਟੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ ਸੀ। ਅੱਜ ਜਿਹੜੀ ਉੱਤੇ ਬਣਦੀ ਕਾਨੂੰਨੀ ਕਾਰਵਾਈ ਆ, ਉਹ ਪ੍ਰਸ਼ਾਸਨ ਦੁਆਰਾ ਕੀਤੀ ਗਈ ਆ। ਅਸੀਂ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜਾ ਇੱਦਾਂ ਦੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ ਸਾਡਾ ਸਾਥ ਦੇ ਰਹੀ ਆ ਔਰ ਆਪਣੀ ਇਮਾਨਦਾਰੀ ਦੇ ਨਾਲ ਜਿਹੜੀ ਡਿਊਟੀ ਨਿਭਾ ਰਹੀ ਆ।
ਠੀਕ ਹੈ ਸਰ, ਪਤਾ ਲੱਗਾ ਸੀ ਵੀ ਇਸ ਨੌਜਵਾਨ ਨੂੰ ਕੁਝ ਐਸਸੀ ਸਮਾਜ ਦੇ ਲੋਕਾਂ ਨੇ ਮਾਫੀਨਾਮਾ ਵੀ ਮਾਫੀ ਵੀ ਦਿੱਤੀ ਸੀ, ਉਹ ਸਾਰਾ ਕੀ ਮਾਮਲਾ ਸੀ ਸਾਰਾ?
ਦੇਖੋ, ਜਿਹੜੀ ਮਾਫੀਨਾਮਾ ਦਿੱਤੀ ਸੀ, ਉਹ ਇੱਕ ਵੀਡੀਓ ਮਤਲਬ ਬਣਾਈ ਸੀ ਇੱਕ ਬੰਦ ਕਮਰੇ ਦੇ ਵਿੱਚ, ਜਿਹੜੀ ਬਾਅਦ ਚ ਵਾਇਰਲ ਹੋਈ ਸੀ। ਉਹਦੇ ਵਿੱਚ ਕੁਝ ਕੁ ਬੰਦਿਆਂ ਨੇ ਉਹਨੂੰ ਮਾਫੀਨਾਮਾ ਦਿੱਤਾ ਸੀ। ਜਿਹੜਾ ਮਾਫੀਨਾਮਾ ਬੋਲ ਵੀ ਰਿਹਾ ਸੀ ਪਰਚੇ ਕੋ ਦੇਖ ਕੇ, ਉਹ ਵੀ ਪ੍ਰੋਪਰ ਨਹੀਂ ਬੋਲ ਰਿਹਾ ਸੀ। ਜਿਹੜਾ ਮਾਫੀਨਾਮਾ ਹੁੰਦਾ ਆ, ਉਹ ਦਿਲੋਂ ਬੋਲਿਆ ਜਾਂਦਾ ਆ, ਉਹ ਇੱਕ ਦੇਖ ਕੇ ਬੋਲ ਰਿਹਾ ਸੀ। ਉਹਦੇ ਵਿੱਚ ਵੀ ਉਹ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਰਵਿਦਾਸ ਕਹਿ ਕੇ ਜਿਹੜਾ ਸੰਬੋਧਨ ਕਰ ਰਿਹਾ ਸੀ, ਜਿਹਦੇ ਨਾਲ ਸਾਡੇ ਮਨ ਨੂੰ ਔਰ ਪੂਰੇ ਸਮਾਜ ਨੂੰ ਠੇਸ ਪਹੁੰਚੀ ਆ।
ਸਰ, ਜਿਹੜੇ ਉਸ ਟਾਈਮ ਜਿਹੜੇ ਉੱਥੇ ਮਾਫੀਨਾਮੇ ਦੇ ਵਿੱਚ ਜਿਹੜੇ ਬੰਦੇ ਬੈਠੇ ਸੀਗੇ, ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਬੰਦਾ ਸਾਡੇ ਜਿਹੜੇ ਗੁਰੂ ਮਹਾਰਾਜ ਹੈਗੇ ਉਹਨਾਂ ਦਾ ਨਾਮ ਵੀ ਕਾਫੀ ਹੋਰ ਹਿਸਾਬ ਨਾਲ ਲੈ ਰਿਹਾ ਹੈਗਾ?
ਦੇਖੋ, ਮੈਨੂੰ ਨਹੀਂ ਪਤਾ ਉੱਥੇ ਉਸ ਟਾਈਮ ਕੌਣ ਬੈਠਾ ਸੀ, ਕੌਣ ਨਹੀਂ ਬੈਠਾ ਸੀ। ਹੋ ਸਕਦਾ ਸ਼ਾਇਦ ਸਾਡਾ ਬੰਦਾ ਹੋਵੇ, ਸ਼ਾਇਦ ਨਾ ਹੋਵੇ। ਇਹਦੇ ਬਾਰੇ ਮੈਨੂੰ ਮਤਲਬ ਜਾਣਕਾਰੀ ਨਹੀਂ ਹੈਗੀ।
ਠੀਕ ਹੈ, ਜਿੱਦਾਂ ਅੱਜ ਇੱਥੇ ਤੁਸੀਂ ਕਾਰਵਾਈ ਕਰਵਾਈ ਹੈ ਕਿ ਕਿਸੇ ਹੋਰ ਸੰਸਥਾਵਾਂ ਦਾ ਵੀ ਹੈਗਾ ਵੀ ਜਿਹਨੇ ਨੇ ਇੱਥੇ ਕਾਰਵਾਈ ਕਰਾਉਣੀ ਹੋਵੇ?
ਅੱਜ ਦਾ ਜਿਹੜਾ ਮੰਨ ਲਓ ਅੱਜ ਦੀ ਕਾਰਵਾਈ ਹੋਈ ਆ, ਇਹ ਅੰਬੇਡਕਰ ਸੈਨਾ ਆਫ ਇੰਡੀਆ ਦੇ ਮਾਧਿਅਮ ਤੋਂ ਹੋਈ ਆ। ਹੋਰ ਮੰਨ ਲਓ ਇਹਦੇ ਵਿੱਚ ਬਹੁਜਨ ਸਮਾਜ ਸਾਰਾ ਇਕੱਠਾ ਆ।
ਇੱਕ ਚੀਜ਼ ਹੋ ਰਿਹਾ ਸਰ, ਇੱਕ ਵੀਡੀਓ ਨਾਲ ਹੀ ਹੋਰ ਵਾਇਰਲ ਹੋ ਰਹੀ ਆ, ਗਲ ਦੇ ਵਿੱਚ ਆ ਜਿਹੜੇ ਸਰੋਪੇ ਪਾਏ ਗਏ ਆ ਤੇ ਮੂਹਰੇ ਬਿਗ ਵਾਈਪਰ ਦੀ ਬੋਤਲ ਰੱਖੀ ਗਈ ਆ, ਉਹ ਵੀ ਤੁਹਾਡੇ ਧਿਆਨ ਚ ਮਾਮਲਾ ਆ?
ਜੀ,
ਬਹੁਤ ਗਲਤ ਕੰਮ ਹੈ ਭਾਜੀ।
ਦੇਖੋ, ਉਹ ਜਿਹੜੀ ਵੀਡੀਓ ਆਈ ਆ, ਉਹਦੇ ਵਿੱਚ ਸਾਨੂੰ ਪਤਾ ਨਹੀਂ ਮਤਲਬ ਉਹ ਕਿਹੜੇ ਲੋਕ ਹੈਗੇ ਆ। ਉਹਨਾਂ ਦੀ ਵੀ ਸ਼ਨਾਖਤ ਕੀਤੀ ਜਾਊਗੀ ਔਰ ਉਹਨਾਂ ਤੇ ਵੀ ਕਾਰਵਾਈ ਕਰਾਈ ਜਾਊਗੀ।
ਵੈਸੇ ਇਹ ਸ਼ੋਭਾ ਦਿੰਦਾ ਵੀ ਇੱਕ ਬੰਦੇ ਨੇ ਗਲਤੀ ਕੀਤੀ, ਉਹ ਮੁੜ ਕੇ ਮਾਫੀ ਮੰਗਣ ਆਇਆ, ਮੁੜ ਕੇ ਉਹਨੂੰ ਸਰੋਪਾ ਦੇ ਕੇ ਤੁਸੀਂ ਸਨਮਾਨ ਕਰਦੇ ਆ, ਇਹ ਕਿੱਥੇ ਦੀ ਸਿਆਣਪ ਪੈ ਗਈ ਸਰ?
ਇਹ ਇੱਕ ਬਹੁਤ ਵੱਡਾ ਮੂਰਖਪਣ ਆ, ਜਿਹੜਾ ਮੰਨ ਲਓ ਤੁਸੀਂ ਇੱਕ ਬੰਦਾ ਗਲਤੀ ਕਰ ਰਿਹਾ, ਤੁਹਾਡੇ ਸਮਾਜ ਦੇ ਪ੍ਰਤੀ ਗੰਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਬੋਲ ਰਿਹਾ ਜਿਹੜੀ ਨਹੀਂ ਸੁਣਨ ਯੋਗ ਆ। ਤੁਸੀਂ ਉਹਦੇ ਗਲ 'ਚ ਸਰੋਪੇ ਪਾ ਰਹੇ ਆ। ਇੱਦਾਂ ਦੇ ਜਿਹੜੇ ਲੋਕ ਸਰੋਪੇ ਪਾਉਣ ਵਾਲੇ ਆ, ਉਹ ਗੱਦਾਰ ਲੋਕ ਆ, ਉਹਨਾਂ ਦਾ ਜ਼ਮੀਰ ਜਿਹੜਾ ਮਰਿਆ ਹੋਇਆ ਆ। ਅੱਜ ਇੱਥੇ ਜਿੰਨੇ ਲੋਕ ਇਕੱਠੇ ਆ,
ਸਮਾਜ ਨੂੰ
ਅੱਜ ਇੱਥੇ ਜਿੰਨੇ ਲੋਕ ਇਕੱਠੇ ਆ, ਉਹ ਜਾਗਦੀਆਂ ਜ਼ਮੀਰਾਂ ਵਾਲੇ ਇਕੱਠੇ ਆ। ਜਿਹੜੇ ਇੱਦਾਂ ਦੇ ਸਰੋਪਾ ਪਾਉਂਦੇ ਆ, ਉਹ ਸਮਾਜ ਨੂੰ ਇੱਕ ਧੋਖਾ ਦਿੰਦੇ ਆ।
ਸਰ ਹੋਰ ਜਿਹੜੇ ਐਦਾਂ ਦੇ ਸ਼ਰਾਰਤੀ ਅਨਸਰ ਹੈਗਾ, ਉਹਨਾਂ ਨੂੰ ਕੀ ਤੁਸੀਂ ਵਾਰਨ ਦੇਣਾ ਚਾਹੁੰਦੇ ਹੋ?
ਅੱਜ ਦਾ ਜਿਹੜਾ ਮੰਨ ਲਓ ਕਾਰਵਾਈ ਹੋਈ ਆ ਪ੍ਰਸ਼ਾਸਨ ਦੁਆਰਾ, ਇਹ ਤੋਂ ਉਹਨਾਂ ਨੂੰ ਇੱਕ ਨਸੀਹਤ ਮਿਲ ਚੁੱਕੀ ਆ ਵੀ ਜੇ ਅਸੀਂ ਗਲਤ ਕੰਮ ਕਰਾਂਗੇ ਤਾਂ ਸਾਤੇ ਇੱਦਾਂ ਦੀ ਕਾਰਵਾਈ ਹੋਊਗੀ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਇੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਤੇ ਨੱਥ ਪਾਈ ਜਾਵੇ, ਨਹੀਂ ਤਾਂ ਦੰਗੇ ਫਸਾਦ ਜਿਹੜੇ ਹੋਣਗੇ, ਜਿਹਦੇ ਨਾਲ ਮੰਨ ਲਓ ਦੇਸ਼ ਦਾ ਮਾਹੌਲ ਆ ਉਹ ਖਰਾਬ ਹੋ ਸਕਦਾ ਆ।
ਜੋ ਬੋਲੇ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਐਸੀ ਸਮਾਜ ਨੂੰ ਕੁਝ ਜਨਰਲ ਕੈਟਾਗਰੀ ਦੇ ਨੌਜਵਾਨ ਨੇ ਕਾਫੀ ਭੱਦੀ ਸ਼ਬਦਾਵਲੀ ਬੋਲੀ ਹੈਗੀ ਆ। ਤੁਸੀਂ ਅੱਜ ਐਸੀ ਸਮਾਜ ਦੇ ਨੌਜਵਾਨ ਇਕੱਠੇ ਹੋ ਕੇ ਅੱਜ ਥਾਣਾ ਫਿਲੌਰ ਵਿਖੇ ਉੱਤੇ FIR ਦਰਜ ਕਰਾਈ ਹੈਗੀ ਆ, ਕੀ ਸਾਰਾ ਮਾਮਲਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਦਿਨੀ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਤਰਨਪ੍ਰੀਤ ਔਰ ਸਨ ਆਫ ਸ੍ਰੀ ਗੁਰਵਿੰਦਰ ਸਿੰਘ ਸੰਧੂ, ਜੋ ਕਿ ਉਹਦੀ ਸ਼ਨਾਖਤ ਪਿੰਡ ਭੈਣੀ ਤੋਂ ਹੋਈ ਸੀਗੀ, ਔਰ ਬੜੀ ਗੰਦੀ ਸ਼ਬਦਾਵਲੀ ਜਿਹੜੀ ਉਹ ਸਾਡੇ ਸਮਾਜ ਨੂੰ ਜਿਹੜਾ ਬੜੇ ਗਲਤ ਤਰੀਕੇ ਨਾਲ ਬੋਲ ਰਿਹਾ ਸੀ, ਮਾਵਾਂ ਭੈਣਾਂ ਦੀਆਂ ਗੰਦੀਆਂ ਨੀਤੀਆਂ ਜਿਹੜੀਆਂ ਗਾਲਾਂ ਕੱਢ ਰਿਹਾ ਸੀ। ਜਿਸ ਸੰਬੰਧੀ ਅੱਜ ਅਸੀਂ ਕੱਲ੍ਹ ਵੀ ਮਾਨਯੋਗ SHO ਸਾਹਿਬ ਨੂੰ ਆਪਣਾ ਜਿਹੜਾ ਮੰਗ ਪੱਤਰ ਦਿੱਤਾ ਸੀ ਔਰ ਮਾਨਯੋਗ DSP ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਸੀ ਵੀ ਜਿਹੜੀ ਇਸ ਬੰਦੇ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਸੀ ਜ਼ਰੂਰ ਕਰਾਂਗੇ। ਔਰ ਅੱਜ ਕੱਲ੍ਹ ਤੋਂ ਦੇਖ ਤੋਂ ਬਾਅਦ ਅੱਜ ਫਿਰ ਦੁਬਾਰਾ ਅਸੀਂ ਆਪਣੇ ਐਸੀ ਸਮਾਜ ਦੇ ਸਾਰੇ ਜਥੇਬੰਦੀ ਇਕੱਠੀ ਹੋ ਕੇ ਅੱਜ ਥਾਣਾ ਫਿਲੌਰ ਵਿਖੇ ਆਏ ਸੀ ਔਰ ਮਾਨਯੋਗ SHO ਸਾਹਿਬ ਨੇ ਬੜੇ ਇਮਾਨਦਾਰੀ ਨਾਲ ਆਪਣੀ ਜਿਹੜੀ ਤਨਦੇਹੀ ਡਿਊਟੀ ਨਿਭਾਈ ਹੈ ਔਰ ਉਸ ਵਿਅਕਤੀ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਹੈ।
ਹੋਰ ਸ਼ਰਾਰਤੀ ਅਨਸਰਾਂ ਨੂੰ ਕੀ ਵਾਰਨਿੰਗ ਹੈਗੀ ਤੁਹਾਡਾ?
ਉਹਦੇ ਵਿੱਚ ਜਿਹੜਾ ਸਾਥ ਹੋਰ ਜਿਹੜੇ ਇਦਾਂ ਦੇ ਜਿਹੜੇ ਭੜਕਾਊ ਗੰਦੀਆਂ ਨੀਤੀਆਂ ਦੇ ਨਾਲ ਜਿਹੜਾ ਇਦਾਂ ਦੇ ਬੋਲ ਬੋਲਦੇ ਆ, ਸੋ ਉਹਨਾਂ ਨੂੰ ਇੱਕ ਸਾਡੀ ਚੇਤਾਵਨੀ ਆ, ਕੋਈ ਜੇ ਇਦਾਂ ਦੇ ਜਿਹੜੇ ਲਫ਼ਜ਼ ਸਾਡੇ ਸਮਾਜ ਨੂੰ ਕਹੂਗਾ, ਅੱਗੇ ਤੋਂ ਸਾਡੀ ਤੱਕ ਇਹੀ ਹੋਊਗੀ, ਜਿਹੜਾ ਬੰਦਾ ਇਦਾਂ ਦੇ ਕਹੂਗਾ ਉਹਦੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਵਾਂਗੇ।
ਸਰ, ਕੀ ਨਾਮ ਹੈ ਤੁਹਾਡਾ?
ਗੁਰਮਿੰਦਰ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਭੈਣੀ।
ਇੱਕ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ।
ਹਾਂਜੀ।
ਠੀਕ ਆ ਨਾ?
ਹਾਂਜੀ।
ਮੈਨੂੰ ਲੱਗਦਾ ਵੀ ਉਹ ਤੁਹਾਡਾ ਲੜਕਾ ਹੈਗਾ ਨਾ?
ਹਾਂਜੀ ਹਾਂਜੀ।
ਤੇ ਕੀ ਸਾਰਾ ਮਾਮਲਾ ਹੈਗਾ, ਉਹਨੇ ਐਸੀ ਸਮਾਜ ਨੂੰ ਕਿਉਂ ਵੱਡੀ ਭੱਦੀ ਸ਼ਬਦਾਵਲੀ ਬੋਲੀ ਹੈਗੀ ਆ?
ਉਹਨੇ ਸਰ ਜੀ ਉੱਦਾਂ ਖਾਂਦਾ ਪੀਂਦਾ ਨਹੀਂ, ਇੱਕ ਦਿਨ ਆਪਣੇ ਬਰਥਡੇ ਪਾਰਟੀ ਤੇ ਆਇਆ ਸੀਗਾ ਨਾਨਕੀ ਉੱਥੋਂ ਪੈਗ ਲਾ ਕੇ ਚਲ ਗਿਆ ਜੀ।
ਜੀ,
ਜਾ ਕੇ ਸਾਨੂੰ ਤਾਂ ਪਤਾ ਨਹੀਂ ਲੱਗਾ, ਜਾ ਕੇ ਐਸੇ ਭਾਈਚਾਰੇ ਨੂੰ ਉਹਨੇ ਗਾਲਾਂ ਗੂਲਾਂ ਕੱਢ ਦਿੱਤੀਆਂ। ਹਾਂਜੀ, ਉਹਨੇ ਬਹੁਤ ਮਾੜੀ ਕੀਤੀ ਆ ਜੀ।
ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੁਣ ਤੁਸੀਂ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਮੈਂ ਸਾਰੇ ਐਸੀ ਸਮਾਜ ਭਾਈਚਾਰੇ ਨੂੰ ਮੋਹਰੇ ਹੱਥ ਜੋੜ ਕੇ ਅਸੀਂ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਕੇ ਆਏ ਹਾਂ ਜੀ। ਸਾਨੂੰ ਉਹਨੇ ਗਲਤੀ ਕੀਤੀ ਹੈ ਜੀ, ਉਹਨੂੰ ਮਾਫ ਕੀਤਾ ਜਾਵੇ। ਅੱਗੇ ਤੋਂ ਜੋ ਕਰੂਗਾ ਜ਼ਿੰਮੇਵਾਰ ਅਸੀਂ ਹੋਵਾਂਗੇ ਜੀ।
ਸਰ, ਇੱਕ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਜਨਰਲ ਕੈਟਾਗਰੀ ਦਾ ਨੌਜਵਾਨ ਐਸਸੀ ਸਮਾਜ ਨੂੰ ਕਾਫੀ ਭੱਦੀ ਸ਼ਬਦਾਵਲੀ ਬੋਲ ਰਿਹਾ ਸੀ। ਪਤਾ ਲੱਗਾ ਵੀ ਉਹ ਪਿੰਡ ਭੈਣੀ ਦਾ ਹੈਗਾ। ਸਰ, ਉੱਤੇ ਸਾਨੂੰ ਪਤਾ ਲੱਗਾ ਵੀ ਅੱਜ ਕੋਈ ਕਾਰਵਾਈ ਹੋਈ ਹੈ, ਪੁਲਿਸ ਨੇ ਕਾਰਵਾਈ ਕੀਤੀ। ਸਰ, ਕੀ ਸਾਰਾ ਮਾਮਲਾ ਹੈਗਾ ਤੇ ਕੀ ਕਾਰਵਾਈ ਹੋਈ ਸਰ?
ਮੈਂ ਬਤੌਰ ਡਿਊਟੀ ਅਫਸਰ ਸੀਗਾ ਉਸ ਦਿਨ। ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਕਿ ਤਰਨਜੀਤ ਉਰਫ ਤੰਨੂ ਸੰਧੂ ਕੌਮ ਹੈ ਇਹਨਾਂ ਦੀ, ਪੁੱਤਰ ਗੁਰਦਿਆਲ ਗੁਰਬਿੰਦਰ ਸਿੰਘ ਵਾਸੀ ਪਿੰਡ ਭੈਣੀ, ਥਾਣਾ ਫਿਲੌਰ।
ਜੀ। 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 ਜੀ।
ਤੇ ਇਹਦੇ ਤੇ ਮੁਕੱਦਮਾ ਦਰਜ ਹੋ ਚੁੱਕਾ ਆ ਤੇ ਤਫਤੀਸ਼ ਜਾਰੀ ਹੈ ਕਿ ਕਾਫੀ ਜਿਹੜੀ ਭਾਈਚਾਰੇ ਨੂੰ ਇਹਨੇ ਕਾਫੀ ਜਿਹੜਾ ਗਾਲੀ ਗਲੋਚ ਕੀਤਾ ਆ, ਵੀਡੀਓ ਦੇ ਵਿੱਚ ਆਇਆ ਆ।
ਜੀ। ਜੀ।
ਇਹ ਤੇ ਸੀਟੀਐਸ ਉਹਦਾ ਐਸਸੀ ਭਾਈਚਾਰੇ ਦਾ ਜਿਹੜਾ ਪਰਚਾ ਦਰਜ ਹੋ ਚੁੱਕਾ ਹੈ।
ਐਸਸੀ ਐਕਟ ਤਹਿਤ ਸਰ?
ਹਾਂ, ਹਾਂਜੀ, ਉਹ ਹੋ ਗਿਆ ਪਰਚਾ ਤੇ ਬਾਕੀ ਤਫਤੀਸ਼ ਅੱਗੇ ਜਾਰੀ ਹੈ।
ਓਕੇ।
ਕੱਲ੍ਹ ਨੂੰ ਅਦਾਲਤ ਪੇਸ਼ ਕਰਾਂਗੇ, ਰਿਮਾਂਡ ਲਵਾਂਗੇ, ਬਾਕੀ ਪੁੱਛਗਿੱਛ ਜਿਹੜੇ ਦੇ ਨਾਲ ਦੇ ਸਾਥੀ ਆ ਤੇ ਉਹ ਵੀ ਅਸੀਂ ਫੜਾਂਗੇ ਉਹਨਾਂ ਨੂੰ ਵੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।